ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣੀ ਪਾਰਟੀ ਦੇ ਸੁਪਰੀਮ ਕੋਰਟ ਦਿੱਲੀ ਦੇ ਮੁੱਖ ਮੰਤਰੀ ਦੇ ਹੱਕ 'ਚ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿੱਥੇ ਅੱਜ ਪੂਕੜ ਹੜਤਾਲ ਕੀਤੀ ਗਈ ਹੈ ਉੱਥੇ ਹੀ ਅੱਜ ਬਟਾਲਾ 'ਚ ਆਵਾਮੀ ਪਾਰਟੀ ਦੇ ਨੇਤਾਵਾਂ ਵੱਲੋਂ ਵੀ ਸ਼੍ਰੀ ਅਚਲੇਸ਼ਵਰਤਾ ਮਕੇਹਮਨ ਜਗ ਕਰਵਾਇਆ ਗਿਆ ਉੱਥੇ ਆਪ ਦੇ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ ਰਕੇਸ਼ ਤੁੜੀ ਵੱਲੋਂ ਹਮਨ ਜਗ ਕੀਤਾ ਗਿਆ ਉੱਥੇ ਵੱਡੀ ਗਿਣਤੀ 'ਚ ਆਪ ਵਰਕਰ ਦੀ ਸ਼ਾਮਲ ਹੋਏ ਤਾਂ ਰਕੇਸ਼ ਤੁੜੀ ਨੇ ਕਿਹਾ ਕਿ ਉਹਨਾਂ ਦਾ ਪਹਿਲਾ ਹੀ ਪੰਨ ਕਿ ਤਾ ਹੈ ਕਿ ਜਦ ਤੱਕ ਉਹਨਾਂ ਦੀ ਪਾਰਟੀ ਦੇ ਸੁਪਰੀਮੋ ਜੇਲ੍ਹ ਚ ਬਾਹਰ ਨਹੀਂ ਆਉਂਦੇ ਉਹ ਨੰਗੇ ਪੈਰ ਰਹਿਣਗੇ ਅਤੇ ਅੱਜ ਪੂਰੇ ਦਿਨ ਦਾ ਵਰਤ ਰੱਖ ਕਿ ਉਹਨਾਂ ਬਲਵਿੰਦ ਕੇਜਰੀਵਾਲ ਦੀ ਲਈ ਅਰਦਾਸ ਕੀਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਅਤੇ ਉਹਨਾਂ ਦੀ ਸੋਚ ਨੂੰ ਖਤਮ ਨਹੀਂ ਕੀਤਾ ਜਾ ਸਕਦਾ ਤੇ ਹਰ ਇੱਕ ਦੀ ਜ਼ੁਬਾਨ ਤੇ ਅਰਵਿੰਦ ਕੇਜਰੀਵਾਲ ਦੇ ਇਸੇ ਡਰ ਤੋਂ ਭਾਇਪਾ ਵੱਲੋਂ ਉਹਨਾਂ ਤੇ ਝੂਠੇ ਕੇਸ ਪਾਏ ਜਾ ਰਹੇ ਹਨ ਸਾਡੀਆਂ ਜਿਸ਼ਨ ਮਨੋਕਾਮਣਾਂ ਇਹੋ ਹੀ ਆ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਆਪਾਂ ਇਹ ਮਹਾਜਗ ਕੀਤਾ ਗਿਆ। ਸਭ ਤੋਂ ਪਹਿਨੋਂ ਤਾਂ ਅੱਜ ਸਾਡੇ ਜਿੰਨੇ ਵੀ ਮੇਰੇ ਮੇਰੇ ਸਾਥੀ ਮੇਰੇ ਵਲੰਟੀਅਰ ਭਰਾ ਆਏ ਨੇ ਅੱਜ ਅਸੀਂ ਸਵੇਰ ਤੇ 4 ਵਜੇ ਦੇ ਸ਼੍ਰੀ ਅਚਲਵਿਸ਼ਵਰਧਾਮ ਆਏ। ਤੇ ਸਵੇਰ ਦਾ ਹੀ ਆਪਾਂ ਵਰਤ ਰੱਖਿਆ ਵਾ। ਤੇ ਸ਼ਾਮ ਤੱਕ ਵਰਤ ਰਹੇਗਾ। ਇੱਕ ਦਿਨ ਦਾ ਵਰਤ ਸੀ ਤੇ ਇੱਕ ਦਿਨ ਦਾ ਹੀ ਵਰਤ ਰਹੇਗਾ। ਮਹਾ ਜਾਗ ਕੀਤਾ ਮਹਾ ਜਾਗ ਕੀਤਾ ਗਿਆ ਇਹਨਾਂ ਨੂੰ ਕੀਤਾ ਗਿਆ ਬਣਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕੀਤਾ ਗਿਆ ਉਹਨਾਂ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਇਹ ਕੀਤਾ ਗਿਆ ਮੈਂ ਤੁਹਾਨੂੰ ਪਹਿਲਾਂ ਜੀ ਬੇਨਤੀ ਕੀਤੀ ਆ ਵੀ ਹਰ ਘਰ ਦੇ ਵਿੱਚ ਵਿੱਚ ਕੇਜਰੀਵਾਲ ਹੈ ਕੇਜਰੀਵਾਲ ਸਾਹਿਬ ਨੂੰ ਤੁਸੀਂ ਬੰਦ ਕਰ ਲਿਆ ਵਾ ਪਰ ਉਹਨਾਂ ਦੀ ਸੋਚ ਨੂੰ ਕੋਈ ਨਹੀਂ ਬੰਦ ਕਰ ਸਕਦਾ ਉਹਨਾਂ ਦੀ ਇੱਕ ਚੰਗੀ ਸੋਚ ਹੈ ਤੇ ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਆ ਤੇ ਹਰ ਇੱਕ ਬੱਚਾ ਹਰ ਇੱਕ ਬੰਦਾ केजी वाले ਤੇ ਜਿਹੜੀ ਸਾਡੀ ਕੰਬਾਈਨਡ ਡੋਰ ਟੂ ਡੋਰ ਚੱਲਦੀ ਪਈ ਆ ਉਹ ਸਾਡਾ ਕੰਮ ਅੱਗੇ ਨਾਲੋਂ 10 ਗੁਣਾ ਵਧੀਆ ਵਧੀਆ ਚੱਲਦਾ ਪਿਆ। ਨਹੀਂ ਨਹੀਂ ਕੋਈ ਪਿਛੇ ਰਹਿ ਗਏ। ਇਹ ਸਾਡੇ ਸੁਪਰੀਮੋ ਜੋ ਉਹਨਾਂ ਨੇ ਐਲਾਨ ਕਰਨਾ ਆਪਾਂ 10 ਕੈਂਡੀਡੇਟ ਐਲਾਨ ਕਰਦੇ ਆ ਨਾ ਤੇ ਤਿੰਨ ਬਾਕੀ ਰਹਿੰਦੀਆਂ ਨੇ ਉਹ ਵੀ ਮੇਰੇ ਖਿਆਲ ਨਾਲ ਮੰਗਲ ਬੁੱਧਵਾਰ ਤੱਕ ਉਹਨਾਂ ਨੇ ਕਰ ਦੇ ਦੇਣਾ। ਮੈਂ ਪ੍ਰਣ ਇਹੋ ਕੀਤਾ ਵਾ ਕਿ ਮੈਂ ਨਾ ਸੈਂਡਲ ਪਾਉਂਗਾ ਨਾ ਚੱਪਲ ਪਾਉਂਗਾ ਨਾ ਜੁੱਤੀ ਪਾਉਂਗਾ। ਜਿੰਨੀ ਦੇਰ ਤੱਕ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਰ ਤੋਂ ਬਾਹਰ ਨਹੀਂ ਹੁੰਦੇ ਉਨੀ ਦੇਰ ਤੱਕ ਮੈਂ ਚੱਪਲ ਨਹੀਂ ਪਾਉਂਗਾ ਨੰਗੇ ਪੈਰੀ ਰਾਹ ਰਾਂਗੇ ਅਜੀ ਸਿੰਘ ਸੋਲਾ ਪ੍ਰਭਾਰੀ ਆਮ ਆਦਮੀ ਪਾਰਟੀ ਕਾਦੀਆਂ ਸਤਿਕਾਰਯੋਗ ਰਕੇਸ਼ ਕੁਮਾਰ ਕੁਲੀ ਜੋ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਡਿਸਟ੍ਰਿਕਟ ਉਦਾਹਰਣ ਦੇ ਉਹਨਾਂ ਨੇ ਇੱਕ ਹਫ਼ਤਾ ਪਹਿਲਾਂ ਬਰਨ ਕੀਤਾ ਸੀ ਕਿ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਨ੍ਹਾਂ ਨੂੰ ਤਥਾਂ ਤੋਂ ਰਹਿਤ ਗ੍ਰਿਫਤਾਰ ਕੀਤਾ ਗਿਆ ਝੂਠਾ ਕੇਸਾਂ 'ਚ ਗ੍ਰਿਫਤਾਰ ਕੀਤਾ ਗਿਆ ਤੁਲੀ ਸਾਹਿਬ ਨੇ ਜਿਹੜੀ ਆਪਣੀ ਅਰਜੀ ਜਿਹੜੀ ਆ ਉਹ ਬੋਲੇ ਸ਼ੰਕਰ ਤੇ ਸ੍ਰੀ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਰੱਖੀ ਹੈ ਉਹਨਾਂ ਨੇ ਇਹ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਕੇਜਰੀਵਾਲ ਸਾਹਿਬ ਨੂੰ ਰਿਹਾਈ ਨਹੀਂ ਕੀਤਾ ਜਾਂਦਾ ਉਨੀ ਦੇਰ ਤੱਕ ਮੈਂ ਆਪਣੇ ਪੈਰਾਂ 'ਚ ਚੱਪਲ ਨਹੀਂ ਪਾਵਾਂਗਾ ਅੱਜ ਪਾਰਟੀ ਹਾਈ ਕਮਾਂਡ ਵੱਲੋਂ ਵਰਤ ਦਾ ਜਿਹੜਾ ਸੀ ਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਉਹ ਵਰਤ ਰੱਖਣਗੇ ਉਸੇ ਤਹਿਤ ਅੱਜ ਕੁੱਲੀ ਸਾਹਿਬ ਨੇ ਬੋਲੇ ਸ਼ੰਕਰ ਦੇ ਚਰਨਾਂ ਵਿੱਚ ਇੱਕ ਹਵਨ ਜਗਾਇਆ ਗਿਆ ਜਿੱਥੇ ਕੇਜਰੀਵਾਲ ਸਾਹਿਬ ਦੀ ਸਿਹਤ ਜਾਬੀ ਅਦ੍ਰਿਆ ਹੋਣ ਦੀ ਅਰਦਾਸ ਬੇਨਤੀਆਂ ਕੀਤੀਆਂ ਨੇ ਉਹਦੇ ਨਾਲ ਨਾਲ ਗੁਰਦੁਆਰਾ ਸਾਹਿਬ ਵਿੱਚ ਸਰਬ ਗੁਰੂਨਕ ਪਾਸ਼ਾ ਦੇ ਚਰਨਾਂ ਦੀ ਅਰਦਾਸ ਬੇਨਤੀ ਦੇਖ ਪ੍ਰਸ਼ਾਦ ਕਰਾਇਆ ਕਿ ਗੁਰੂ ਸਾਹਿਬ ਸੱਚ ਦਾ ਸੱਚ ਤੇ ਝੂਠ ਦਾ ਝੂਠ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਕੇਜਰੀਵਾਲ ਸਾਹਿਬ ਨੂੰ ਰਿਹਾਲ ਕਰਨ ਇਸ ਸਮੇਂ ਜੋ ਕਿਵਲੇ ਹਾਲਾਤ ਹੈਗੇ ਨੇ ਜਦੋਂ ਕੈਂਪੇਨ ਵੀ ਹੈ ਮੈਂ ਸਮਝਦਾ ਮੈਂ ਸਮਝਦਾ ਕਿ ਜਦੋਂ ਕੇਜਰੀਵਾਲ ਸਾਹਿਬ ਬਾਹਰ ਸੀ ਪਾਰਟੀ ਦੀ ਕਮਾਂਡ ਕਰ ਰਹੀ ਸੀ ਅੱਜ ਉਹ ਕਰ ਰਹੇ ਨੇ ਪਰ ਜਦੋਂ ਦੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਝੂਠੇ ਕਿਸਾਜ ਅੰਦਰ ਕੀਤਾ ਜਾਂਦਾ ਕਿ ਅੱਜ ਹਰ ਇੱਕ ਵਲੰਟੀਅਰ ਛੋਟੇ ਤੋਂ ਛੋਟਾ ਵਲੰਟੀਅਰ ਹੀ ਆਪਣੇ ਆਪ ਨੂੰ ਕੇਜਰੀਵਾਲ ਸਾਹਿਬ ਮਹਿਸੂਸ ਕਰ ਰਿਹਾ ਕਿ ਮੈਂ ਕੇਜਰੀਵਾਲਾ ਜੇ ਸਾਡੇ ਸੁਪਰੀਮੋ ਨੂੰ ਤੁਸੀਂ ਅੰਦਰ ਢੱਕਿਆ ਕਿ ਮੈਂ ਕੇਜਰੀਵਾਲ ਬਾਦ ਸਾਹਿਬ ਦਾ ਮੈਂ ਕਹਿੰਦਾ ਕਿ ਜਿਹੜੀ ਅੱਗੇ ਕੋਈ ਥੋੜੀ ਬਹੁਤੀ ਢਿਲਮਟ ਸੀ ਨਾ ਉਹ ਢਿਲਮਟ ਰਹਿਣੀ ਨਹੀਂ ਉਹ 13 ਜ਼ੀਰੋ ਦਾ ਜਿਹੜਾ ਨਹਰਾ ਕੇ ਜਿਹੜਾ ਸਾਹਿਬ ਦਾ ਭਗਵੰਦ ਸਾਹਿਬ ਨੇ ਦਿੱਤਾ ਉਹ ਅਵਸ਼ ਸੱਚ ਹੋਏਗਾ